ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇੱਕ ਵਾਰੀ ਇੱਕ ਬੰਦੇ ਨੇ ਡਾਕਟਰ ਨੂੰ ਫੋਨ ਕਰਕੇ ਬੜੀ ਤਕਲੀਫ ਦੇ ਵਿੱਚ ਕਿਹਾ ਵੀ ਮੇਰੀ ਦੋ ਜਗ੍ਹਾ ਤੋਂ ਬਾਂਹ ਟੁੱਟ ਗਈ। ਡਾਕਟਰ ਕਹਿੰਦਾ, ਜਿਹੜੀ ਦੋ ਜਗ੍ਹਾ ਤੋਂ ਬਾਂਹ ਟੁੱਟੀ ਹੈ, ਤੂੰ ਦੂਜੀ ਵਾਰੀ ਉਸ ਦੋ ਜਗ੍ਹਾ ਤੇ ਨਹੀਂ ਜਾਣਾ। ਇਹ ਗੱਲ ਕਹਿ ਕੇ ਡਾਕਟਰ ਨੇ ਫੋਨ ਕੱਟਤਾ। ਇਹਦੇ ਤੋਂ ਆਪਾਂ ਨੂੰ ਕੀ ਸਬਕ ਮਿਲਦਾ ਹੈ ਦੋਸਤੋ? ਇਹਦੇ ਤੋਂ ਸਬਕ ਇਹ ਮਿਲਦਾ ਵੀ ਕਿਹਾ ਕੁਝ ਹੋਰ ਜਾਂਦਾ, ਆਪਾਂ ਸਮਝ ਕੁਝ ਹੋਰ ਲੈਂਦੇ ਹਾਂ, ਜਿਸ ਨੂੰ ਲੋਸ ਲੋਸ ਇਨ ਟਰਾਂਸਲੇਸ਼ਨ ਵੀ ਕਹਿੰਦੇ ਆ। ਤੋ ਕਰਨਾ ਕੀ ਹੈ? ਕਰਨਾ ਇਹ ਹੈ ਵੀ ਜੋ ਵੀ ਆਪਾਂ ਨੂੰ ਅੱਗੇ ਬੰਦਾ ਇਹ ਗੱਲ ਕਵੇ ਨਾ ਵੀ ਤੂੰ ਮੇਰੀ, ਹਮੇਸ਼ਾ ਹੀ ਕਹਿੰਦੇ, ਤੂੰ ਮੇਰੀ ਗੱਲ ਸਮਝਿਆ ਨਹੀਂ, ਉਹਨੂੰ ਅੱਗੋਂ ਇਹ ਗੱਲ ਨਾ ਕਹੋ ਵੀ ਹਾਂ ਮੈਂ ਤੇਰੀ ਗੱਲ ਨਹੀਂ ਸਮਝਿਆ, ਤਾਂ ਨਾ ਤੇਰੀ ਗੱਲ ਮੈਂ ਸਮਝ ਗਿਆ। ਉਹਨੂੰ ਇਹ ਗੱਲ ਕਹੋ ਵੀ ਹਾਂ ਮੈਂ ਤੇਰੀ ਇਹ ਗੱਲ ਨਹੀਂ ਸਮਝਿਆ, ਤੂੰ ਦੁਬਾਰੇ ਦੱਸ, ਦੂਜੀ ਵਾਰੀ ਪੁੱਛ ਲਓ। ਤਰੀਕ ਦੇ ਵਿੱਚ ਤਾਂ ਇਤਿਹਾਸ ਦੇ ਵਿੱਚ ਬਹੁਤ ਵਾਰੀ ਇਸ ਤਰ੍ਹਾਂ ਹੋਇਆ ਵੀ ਕਿਹਾ ਕੁਛ ਹੋਰ, ਸਮਝਿਆ ਕੁਛ ਹੋਰ ਗਿਆ ਅਤੇ ਉਸ ਦੇ ਨਾਲ ਇਨਸਾਨਾਂ ਦੀ ਜਾਨ ਵੀ ਚਲੀ ਗਈ। ਸੋ ਦੋਸਤੋ, ਜੋ ਵੀ ਗੱਲ ਤੁਹਾਨੂੰ ਕੋਈ ਕਹਿੰਦਾ, ਉਸ ਨੂੰ ਪਹਿਲਾਂ ਧਿਆਨ ਨਾਲ ਸੁਣੋ, ਉਸ ਤੋਂ ਬਾਅਦ ਉਹਦੇ 'ਤੇ ਵਰਕ ਕਰੋ। Thank you.